ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਉਹ ਇਲੀਗਲ ਬਿਲਡਿੰਗ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਐਮਐਲਏ ਗੋਗੀ ਦੇ ਵੱਲੋਂ ਜਿਹੜਾ ਕਿ ਇੱਕ ਘੰਟੇ ਦੇ ਵਿੱਚ ਕਾਰਵਾਈ ਦੇ ਜਿਹੜੇ ਹੁਕਮ ਦਿੱਤੇ ਗਏ ਸੀ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਜੀ ਨੂੰ। ਦੱਸ ਦੇਖ ਸਕਦੇ ਹੋ, ਮੇਰੇ ਪਿੱਛੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੀ ਬਿਲਡਿੰਗ ਆ, ਇਹ ਦੱਸਿਆ ਜਾ ਰਿਹਾ ਕਿ ਇਲੀਗਲ ਬਿਲਡਿੰਗ ਹੈ, ਜਿਹਦਾ ਨਿਰਮਾਣ ਜਿਹੜਾ ਤੇਜ਼ੀ ਨਾਲ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਦੋ ਦਿਨ ਪਹਿਲਾਂ ਜਿਹੜਾ, ਚਾਰ ਦਿਨ ਪਹਿਲਾਂ ਜਿਹੜਾ ਇੱਥੇ ਚੇਅਰਮੈਨ ਜਿਹੜੇ ਨੇ ਵਿਧਾਨ ਸਭਾ ਕਮੇਟੀ ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਜੀ ਘੰਟੇ ਦੇ ਵਿੱਚ ਇਸ ਬਿਲਡਿੰਗ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ, ਲੇਕਿਨ ਉੱਥੇ ਹੀ ਤੁਹਾਨੂੰ ਲਾਈਵ ਤਸਵੀਰਾਂ ਅੱਜ ਮੌਕੇ ਤੇ ਪਹੁੰਚ ਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਨਜਾਇਜ਼ ਜਿਹੜਾ ਕੰਮ ਹੈ, ਉਹ ਲਗਾਤਾਰ ਜਿਹੜਾ ਬੜੀ ਤੇਜ਼ੀ ਦੇ ਨਾਲ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਹ ਉਹੀ ਬਿਲਡਿੰਗ ਹੈ ਜਿਹੜੀ ਕਿ ਸਾਊਥ ਸਿਟੀ ਰੋਡ ਦੇ ਉੱਤੇ ਮੌਜੂਦ ਹੈ ਤੇ ਇਹਦੇ ਵਿੱਚ ਦੱਸ ਦਈਏ ਕਿ ਲਗਾਤਾਰ ਜਿਹੜੀ ਹੈ Jan Hetaishi ਦੇ ਵੱਲੋਂ ਇੱਕ ਕਵਰੇਜ ਕੀਤੀ ਜਾ ਰਹੀ ਹੈ ਕਿ ਸਰਕਾਰੀ ਤੰਤਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈ ਬਿਲਡਿੰਗ ਜਿਹੜੀ ਹੈ ਇਲੀਗਲ ਹੈ। ਕਿਤੇ ਆਰਟੀਆਈ ਐਕਟਿਵਿਸਟਾਂ ਨੇ ਵੀ ਜਿਹੜੀ ਹੈ ਇਹਦੇ ਖਿਲਾਫ ਜਿਹੜੀ ਹੈ ਕੰਪਲੇਂਟਾਂ ਕੀਤੀਆਂ ਹੋਈਆਂ। ਕਈ ਜਿਹੜੇ ਇੱਥੇ ਦੇ ਮੌਜੂਦਾ ਕੌਂਸਲਰ ਜਿਹੜੇ ਸੀਗੇ, ਐਕਸ ਕੌਂਸਲਰ ਪੰਕਜ ਕਾਕਾ ਜੀ ਦੇ ਵੱਲੋਂ ਵੀ ਜਿਹੜਾ ਇੱਥੇ ਧਰਨਾ ਦਿੱਤਾ ਗਿਆ ਸੀ। ਹਾਲਾਂਕਿ ਉਹ ਇਸ ਵੇਲੇ ਜਿਹੜੇ ਚੁੱਪ ਨਜ਼ਰ ਆ ਰਹੇ ਨੇ। ਫਿਲਹਾਲ ਦੱਸ ਦਈਏ ਕਿ ਮੌਜੂਦ ਹਾਂ ਲੁਧਿਆਣਾ ਦੇ ਸਾਊਥ ਸਿਟੀ ਰੋਡ ਤੇ, ਬਿਲਡਿੰਗ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਜਿਹੜਾ ਜਿਹੜਾ ਟਵਿਸਟ ਪੁਆਇੰਟ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਜਿਹੜਾ ਮਾਸਟਰ ਪਲਾਨ ਦੇ ਵਿੱਚ ਜਿਹੜੀ ਹੈ ਸੜਕ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਇਹ ਦੋ ਪਿੰਡਾਂ ਨੂੰ ਜੋੜਦੀ ਹੋਈ ਨਜ਼ਰ ਆ ਰਹੀ ਹੈ। ਇੱਕ ਜਿਹੜਾ ਬਾੜੇਵਾਲ ਪਿੰਡ ਹੈ ਤੇ ਦੂਜਾ ਜਿਹੜਾ ਅਯਾਲੀ ਪਿੰਡ ਹੈ, ਉਸ ਨੂੰ ਜਿਹੜੀ ਹੈ ਇਹ ਸੜਕ ਜਿਹੜੀ ਹੈ ਜੋੜਦੀ ਹੈ। ਦੱਸਦੀ ਹੈ ਕਿ ਮਾਸਟਰ ਪਲਾਨ ਦੇ ਵਿੱਚ ਜਿਹੜੀ ਇਹ ਸੜਕ ਜਿਹੜੀ ਹੈ ਇਹ ਸੱਠ ਫੁੱਟ ਦੀ ਹੋਣੀ ਚਾਹੀਦੀ ਹੈ, ਜਿਹੜੀ ਮਾਸਟਰ ਪਲਾਨ ਦੇ ਵਿੱਚ ਸੱਠ ਫੁੱਟ ਦੀ ਜਗ੍ਹਾ ਦੱਸੀ ਜਾ ਰਹੀ ਹੈ। ਲੇਕਿਨ ਜੇ ਗੱਲ ਕਰੀਏ ਤਾਂ ਹੁਣ ਜਿਹੜੀ ਮੌਜੂਦਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਘੱਟੋ ਘੱਟ ਜਿਹੜੀ ਹੈ ਤੀਹ ਚਾਲੀ ਪਰਸੈਂਟ ਚਾਲੀ ਫੁੱਟ ਦੇ ਕਰੀਬ ਜਿਹੜੀ ਇਹ ਸੜਕ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਇਹ ਜਿਹੜੀ ਹੈ ਬਾਕੀ ਦੀ ਜਿਹੜੀ ਵੀਹ ਪਰਸੈਂਟ ਆ, ਉਹ ਕਿਤੇ ਨਾ ਕਿਤੇ ਇਸ ਬਿਲਡਿੰਗ ਦੇ ਜਿਹੜੇ ਅੰਦਰ ਚਲੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ, ਧੜੱਲੇ ਦੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਹਾਲਾਂਕਿ ਪਤਾ ਨਹੀਂ ਕਿਉਂ ਜਿਹੜੀ ਹੈ ਸਰਕਾਰ ਦੇਖਿਆ ਜਾਂਦਾ ਕਿ ਹਰ ਰੋਜ਼ ਜਿਹੜੀ ਹੈ ਉਹਨਾਂ ਦੇ ਵੱਲੋਂ ਅਪਡੇਟ ਕੀਤੀ ਜਾਂਦੀ ਹੈ ਕਿ ਇਹ ਬਿਲਡਿੰਗ ਜਿਹੜੀ ਹੈ ਢਾਹ ਦਿੱਤੀ ਗਈ ਹੈ, ਅੱਜ ਇਸ ਬਿਲਡਿੰਗ ਤੇ ਕਾਰਵਾਈ ਕੀਤੀ ਗਈ ਹੈ, ਲੇਕਿਨ ਕਿਉਂ ਇਸ ਬਿਲਡਿੰਗ ਤੇ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਜਾ ਰਹੀ? ਹਾਲਾਂਕਿ ਦੱਸਦੀ ਹੈ ਕਿ ਵਿਧਾਨ ਸਭਾ ਚੇਅਰਮੈਨ ਜਿਹੜੇ ਉਹਨਾਂ ਦੇ ਹੁਕਮ ਵੀ ਹੋਏ ਸੀ ਕਿ ਘੰਟੇ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਜਾਵੇ, ਲੇਕਿਨ ਅੱਜ ਦੀ ਜਿਹੜੀ ਤਰੀਕ ਤੁਹਾਨੂੰ ਦੱਸ ਦਈਏ ਇਕੱਤੀ ਤਰੀਕ ਹੋ ਗਈ ਹੈ, ਲੇਕਿਨ ਹਾਲੇ ਵੀ ਜਿਹੜੀ ਹੈ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕੀ ਕਾਰਨ ਹੈ ਇਹ ਲੁਧਿਆਣਾ ਵਾਸੀ ਵੀ ਜਾਣਦੇ ਆ। ਦੱਸਦੀ ਹੈ ਕਿ ਇਹ ਵੀ ਲੋਕਾਂ ਦੇ ਵਿੱਚ ਚਰਚਾ ਹੈ ਕਿ ਜਿਹੜੇ ਸ਼ਹਿਰ ਦੇ ਲੋਕ ਨੇ, ਜਿਹੜੇ ਸ਼ਹਿਰ ਦੀਆਂ ਨੁਮਾਇੰਦੀਆਂ ਹਸਤੀਆਂ ਨੇ ਜਾਂ ਨੁਮਾਇੰਦੇ ਨੇ, ਉਹਨਾਂ ਦੀ ਜਿਹੜੀ ਬਿਲਡਿੰਗ ਦੇ ਵਿੱਚ ਕਿਤੇ ਨਾ ਕਿਤੇ ਪੱਕ ਠੱਕ ਹੈਗੀ ਆ, ਜਾਂ ਕਿਸੇ ਨੂੰ ਜਿਹੜੇ ਜਿਹੜੇ ਇੱਥੇ ਐਸਸੀਓ ਬਣ ਰਹੇ ਆ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਜਿਹੜੇ ਹਿੱਸਾਬੰਦੀ ਦਿੱਤੇ ਜਾਏ ਗਏ ਨੇ, ਤਾਂ ਕਰਕੇ ਜਿਹੜੀ ਹੈ ਇੱਥੇ ਕਾਰਵਾਈ ਨਹੀਂ ਹੁੰਦੀ। ਹਾਲਾਂਕਿ ਇਸ ਖਬਰ ਤੋਂ ਬਾਅਦ ਕੀ ਐਕਸ਼ਨ ਹੁੰਦਾ ਹੈ ਇਹ ਵੀ ਜ਼ਰੂਰ ਦੇਖਣਾ ਹੋਏਗਾ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। Jan Hetaishi ਦੇਖ ਰਹੇ ਹੋ।